wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਇਨੀ ਦਿਨੀ ਨਕਲੀ ਡੀਜ਼ਲ ਵੇਚਣ ਦਾ ਧੰਦਾ ਜ਼ੋਰਾਂ ਤੇ ਚੱਲ ਰਿਹਾ ਹੈ। ਇਹ ਖਬਰ Punjab ਦੇ ਲੋਕਾਂ ਨੂੰ ਸਾਵਧਾਨ ਕਰਨ ਦੇ ਲਈ ਹੈ, ਕਿਉਂਕਿ Punjab ਦੇ ਵਿੱਚ ਇੱਕ ਵੱਡਾ ਤੇਲ ਚੋਰ ਗਰੋਹ ਸਰਗਰਮ ਹੈ, ਜੋ ਕਿ ਲਾਈਟ ਡੀਜ਼ਲ ਦੇ ਨਾਮ ਤੇ ਨਕਲੀ ਤੇਲ ਸਸਤੇ ਰੇਟ ਤੇ Punjab ਦੇ ਵੱਖ-ਵੱਖ ਭੱਠਿਆਂ ਤੇ ਦੁਕਾਨਦਾਰਾਂ ਨੂੰ ਵੇਚ ਰਹੇ ਨੇ। ਤਸਵੀਰਾਂ ਨਾਭਾ ਦੇ ਰੋਹਟੀ ਪੁਲ ਚੌਂਕੀ ਦੀਆਂ ਨੇ, ਜਿੱਥੇ ਸਦਰ ਪੁਲਿਸ ਵੱਲੋਂ ਅਜਿਹੇ ਤੇਲ ਗਰੋਹ ਨੂੰ ਕਾਬੂ ਕੀਤਾ ਗਿਆ ਹੈ, ਜੋ ਨਕਲੀ ਡੀਜ਼ਲ ਦੇ ਨਾਮ ਤੇ ਲੋਕਾਂ ਨੂੰ ਸਸਤੇ ਤੇਲ ਤੇ ਅ, ਸਸਤੇ ਰੇਟਾਂ ਤੇ ਤੇਲ ਵੇਚਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਤੇ ਇਹ ਇਲਜ਼ਾਮ ਲੱਗੇ ਨੇ ਕਿ ਘਟੀਆ ਕਿਸਮ ਦਾ ਡੀਜ਼ਲ ਉਹਨਾਂ ਵੱਲੋਂ ਵੇਚਿਆ ਜਾ ਰਿਹਾ ਹੈ। ਥਾਣਾ ਸਦਰ ਪੁਲਿਸ ਵੱਲੋਂ ਪੈਟਰੋਲੀਅਮ ਐਸੋਸੀਏਸ਼ਨ ਨਾਭਾ ਦੀ ਸ਼ਿਕਾਇਤ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਤੇਲ ਨਾਲ ਭਰੀ ਗੱਡੀ ਦੇ ਸਮੇਤ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲੋਂ ਤੇਲ ਸੰਬੰਧੀ ਕੋਈ ਬਿੱਲ, ਕੋਈ ਕਾਗਜ਼ ਵਗੈਰਾ ਨਹੀਂ ਬਰਾਮਦ ਹੋਏ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਐਕਸ਼ਨ ਲੈਂਦੇ ਹੋਏ ਗ੍ਰਿਫਤਾਰ ਕੀਤੇ ਦੋ ਵਿਅਕਤੀਆਂ ਸਮੇਤ ਹੋਰ ਚਾਰ ਵਿਅਕਤੀਆਂ ਦੇ ਖਿਲਾਫ ਅ, ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਕਲੀ ਡੀਜ਼ਲ ਦਾ ਜਿਹੜਾ ਗੋਰਖ ਧੰਦਾ ਇਹਨਾਂ ਵੱਲੋਂ ਚਲਾਇਆ ਜਾ ਰਿਹਾ ਸੀ, ਇਸ ਦੇ ਵਿੱਚ ਕਾਨੂੰਨ ਦੇ ਆਧਾਰ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ। ਅ, ਇਹਨਾਂ ਕੋਲ ਕੋਈ ਕਾਗਜ਼ ਨਹੀਂ ਲੱਭਿਆ। ਇਸ ਤਰ੍ਹਾਂ ਨਾਭਾ ਅ, ਨਾਭਾ ਪਹੁੰਚੇ, ਜਿੱਥੋਂ ਲੈ ਕੇ ਇਹ ਡੀਜ਼ਲ ਆਏ ਸਨ, ਉੱਥੇ ਵੀ ਅ, ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪੁਲਿਸ ਨੇ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਪੂਰੀ ਜਿਹੜੀ ਕ੍ਰਾਈਮ ਦੀ ਚੇਨ ਆ, ਕਿੱਥੇ ਕਿੱਥੇ ਇਹਨਾਂ ਦੇ ਲਿੰਕ ਜੁੜੇ ਨੇ, ਇਸ ਸੰਬੰਧੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਜੋ ਵੀ ਅ, ਇਸ ਲੜੀ ਦੇ ਵਿੱਚ ਜਿੰਨੇ ਵੀ ਲਿੰਕ ਸਾਹਮਣੇ ਆਉਂਦੇ ਨੇ, ਉਸ ਆਧਾਰ ਤੇ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕਰਕੇ ਇਸ ਪੂਰੀ ਲੜੀ ਨੂੰ ਤੋੜਿਆ ਜਾਵੇਗਾ ਅਤੇ ਕਾਨੂੰਨਾਂ ਦੇ ਆਧਾਰ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਹ ਤੇਲ ਨਕਲੀ ਤੇਲ ਵੇਚਣ ਵਾਲਾ ਗਿਰੋਹ ਪੁਲਿਸ ਦੇ ਕਬਜ਼ੇ ਦੇ ਵਿੱਚ ਹੈ।
ਦੂਜੀ ਗੱਲ ਹੈ, ਅਸੀਂ ਆਉਂਦੇ ਹਾਂ ਜੀ ਐਸੈਂਸ਼ੀਅਲ ਕਮੋਡਿਟੀ 'ਚ, ਜਿਹੜਾ ਡੀਜ਼ਲ, ਪੈਟਰੋਲ ਪੈਟਰੋਲ ਪੰਪ ਨੇ। ਅਸੀਂ rule and regulation food supply ਦੇ ਐਨ ਓ ਸੀਆਂ ਲੈ ਕੇ ਪੰਪ ਲਾਏ ਨੇ। ਉਹਦੇ 'ਚ ਸੈਵਨ ਈ ਸੀ ਦਾ ਵੀ ਪਰਚਾ ਬਣਦਾ ਅਗਰ ਕੋਈ ਗਲਤ ਚੀਜ਼ ਕਹਿ ਕੇ ਵੇਚ ਰਿਹਾ। ਚਾਰ ਸੌ ਵੀਹ ਵੀ ਹੋ ਗਈ, ਡੁਪਲੀਕੇਟ ਚੀਜ਼ ਕਹਿ ਕੇ ਵੇਚਣੀ। ਤੇ ਦੂਜੀ ਗੱਲ ਹੈ, ਜੇ ਕਿਸੇ ਨੇ ਉਹ ਇੰਜਣ ਉਂਜਣ ਚ ਪਾ ਲਿਆ ਤੇਲ, ਅਗਰ ਉਹ ਜਿਹੜਾ ਹੈ ਉਹਦੀ ਗੱਡੀ ਸੀਜ਼ ਹੋ ਜੂਗੀ ਜੀ।
ਡੀਜ਼ਲ ਦੱਸ ਕੇ।
ਇਹ ਡੀਜ਼ਲ ਕਹਿ ਕੇ ਦੇ ਰਹੇ ਨੇ ਜੀ, ਡੀਜ਼ਲ ਕਹਿ ਕੇ ਦੇ ਰਹੇ ਨੇ। ਇਹ ਚੱਕਰ ਹੈ
ਜਿਵੇਂ ਜੀ ਇੱਕ ਗਰੋਹ ਪੂਰੇ Punjab 'ਚ ਹੈ ਲਾਈਟ ਡੀਜ਼ਲ ਦੇ ਨਾਮ ਤੇ ਇੱਕ, ਕਿਉਂਕਿ ਵੈਟ ਵੀ Punjab ਦਾ ਨੁਕਸਾਨ ਹੋ ਰਿਹਾ, Punjab ਸਰਕਾਰ ਦਾ ਵੀ ਨੁਕਸਾਨ ਆ।
ਜੀ।
ਕੀ ਕਹੋਗੇ, ਸਰਕਾਰ ਵੀ ਵੱਡਾ ਐਕਸ਼ਨ ਲੈ ਸਕਦੀ ਜਿਹੜਾ ਲਾਈਟ ਡੀਜ਼ਲ ਦੇ ਨਾਮ ਤੇ ਪੂਰਾ ਗੋਰਖ ਧੰਦਾ ਚੱਲ ਰਿਹਾ?
ਇਹ ਇਹ ਸਰ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ ਵੀ ਇਹਨਾਂ ਨੇ ਜੀ ਐਸ ਟੀ ਪੇ ਕੀਤਾ ਨਹੀਂ ਕੀਤਾ, ਵੈਟ ਪੇ ਕੀਤਾ ਨਹੀਂ ਕੀਤਾ, ਕਿੱਥੋਂ ਆਇਆ, ਕਿਹੜੀ ਸਟੇਟ ਚੋਂ। ਇਹ ਸਟੇਟ ਲੈਵਲ ਦੀ ਸਮਗਲਿੰਗ ਹੈ ਜਿਹੜੀ ਬਾਹਰੋਂ ਚੀਜ਼ ਆਈ ਹੈ ਔਰ ਇਹ ਬਹੁਤ ਕੁਝ ਹੋ ਰਿਹਾ ਹੈ। ਈਵਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ। ਚੰਡੀਗੜ੍ਹ ਚਾਰ ਪੰਜ ਰੁਪਏ ਲੀਟਰ ਸਸਤਾ ਹੈ ਜੀ, ਯੂਟੀ 'ਚ ਪੈ ਜਾਂਦਾ ਹੈ, ਆ ਕੇ Punjab 'ਚ ਇੱਧਰ ਉੱਧਰ ਵਿਕ ਜਾਂਦਾ ਹੈ।
ਤੁਸੀਂ ਐਕਸ਼ਨ ਲਓਗੇ ਜੇਕਰ ਦੁਬਾਰਾ ਇਹ ਕੰਮ ਕਰਦੇ ਨੇ?
ਲੇਕਿਨ ਸਟਾ ਜੇ ਦੇਖੋ ਸਾਡੀ ਪੈਟਰੋਲੀਅਮ ਡੀਲਰਸ ਨਾਭਾ ਤੇ ਪਟਿਆਲਾ, ਅਗਰ ਸਾਡੇ ਹਲਕੇ 'ਚ ਕੋਈ ਕੰਮ ਕਰੂਗਾ ਤਾਂ ਅਸੀਂ ਤਾਂ ਐਕਸ਼ਨ ਲਵਾਂਗੇ ਜੀ।
ਤੁਹਾਡੇ ਬਿਜ਼ਨਸ ਤੇ ਕੀ ਇਫੈਕਟ ਪੈ ਰਿਹਾ ਸਰ?
ਸਾਡੇ ਬਿਜ਼ਨਸ ਤੇ ਇਸ ਤਰ੍ਹਾਂ ਜੀ, ਕੱਲ੍ਹ ਨੂੰ ਕਿਸੇ ਨੇ ਇਹਨਾਂ ਤੋਂ ਤੇਲ ਪਵਾਇਆ, ਉਹ ਸਾਡੇ ਤੋਂ ਵੀ ਗੱਡੀਆਂ ਤੇਲ ਪਵਾਉਂਦੀਆਂ ਨੇ ਪੰਪਾਂ ਤੋਂ ਵੀ, ਤੇ ਉਹ ਕੱਲ੍ਹ ਨੂੰ ਨੁਕਸ ਪਏਗਾ, ਕਹੂਗਾ ਮੈਂ ਤਾਂ ਤੁਹਾਡੇ ਤੋਂ ਤੇਲ ਪਵਾਉਣਾ ਜੀ।
ਹੈ ਨਾ? ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਣ 'ਤੇ ਤੇਲ ਪੈ ਗਿਆ, ਇੰਜਣ ਤਾਂ ਸੱਤਿਆਨਾਸ਼ ਕਰ ਦਊਗਾ।
ਕਿੰਨੇ ਹਜ਼ਾਰ ਲੀਟਰ ਫੜਿਆ ਗਿਆ?
ਇਹ ਪੂਰੀ ਗੱਡੀ ਹੈ ਜੀ, ਮੇਰੇ ਖਿਆਲ ਬਾਰਾਂ ਚੌਦਾਂ ਹਜ਼ਾਰ ਲੀਟਰ ਦੀ ਹੈ।
ਅੱਛਾ।
ਸਾਨੂੰ ਇਹਨਾਂ ਨੇ ਇਹ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ, ਤਫਤੀਸ਼ ਕਰ ਰਹੇ ਨੇ।
ਇਹ ਕੁਛ ਲੱਗਿਆ ਜੀ ਪਤਾ ਕਿੱਥੋਂ ਆਈ ਆ ਇਹ?
ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਪੂਰੀ ਤਰ੍ਹਾਂ ਵੀ ਕਿੱਥੋਂ ਆਇਆ।
ਅਸੀਂ ਅਸੀਂ ਐਡਮਿਨਿਸਟ੍ਰੇਸ਼ਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਥੋਰਲੀ ਇਨਵੈਸਟੀਗੇਟ ਕੀਤਾ ਜਾਵੇ ਤੇ ਜੋ ਵੀ ਲੱਗਦੀਆਂ ਧਾਰਾਵਾਂ ਨੇ ਪ੍ਰੋਪਰ ਲਗਾਈਆਂ ਜਾਣ, ਤਾਂ ਕਿ ਲੋਕਾਂ ਦੀ ਜਾਨ ਮਾਲ ਨਾਲ ਕੋਈ ਬੰਦਾ ਖਿਲਵਾੜ ਨਾ ਕਰ ਸਕੇ।
ਤੁਹਾਡੀ ਰਾਏ ਮੁਤਾਬਕ
ਕਿ ਕਿੱਥੋਂ ਕਿੱਥੋਂ ਸਪਲਾਈ ਕਰਦੇ ਸੀ ਇਹ, ਕਿੱਥੇ ਕਿੱਥੇ?
ਨਾਭੇ ਦੇ ਤਾਂ ਜੀ ਕਈ ਹਲਕੇ ਪਿੰਡਾਂ 'ਚ ਸਾਨੂੰ ਇਹ ਪਤਾ ਲੱਗਿਆ ਸਮਾਨੇ ਸਮੂਨੇ ਕੰਨੇ ਵੀ ਪਾ ਕੇ ਆਏ ਨੇ ਜੀ। ਜ਼ਿਲ੍ਹੇ ਪਟਿਆਲੇ 'ਚ ਕਾਫੀ ਕੁਝ ਕੀਤਾ ਹੈ।
ਹਲਵਾਈਆਂ ਕੋਲ ਵੀ ਕ- ਪਤਾ ਲੱਗਿਆ ਵੀ ਕਾਫੀ ਸਾਰੇ ਹਲਵਾਈਆਂ ਕੋਲ ਜਾ ਰਿਹਾ, ਡੀਜ਼ਲ ਦੀ ਸੇਲ ਘਟੀ ਜਾਂਦੀ ਨੇ।
ਇਹ ਸਰ ਜੀ ਸਾਨੂੰ ਇਹ ਪਤਾ ਲੱਗਿਆ ਮਾਰਕੀਟਿੰਗ ਕਰਕੇ ਨਾ ਜੀ, ਬੋਤਲ 'ਚ ਸੈਂਪਲ ਲੈ ਕੇ ਨਾਭੇ ਹਲਵਾਈਆਂ ਦੇ, ਭੱਠੇ ਵਾਲਿਆਂ ਦੇ, ਕਮੈਨਾਂ ਵਾਲਿਆਂ ਦੇ ਵੀ ਦੇਖੋ ਜੀ ਅਸੀਂ ਤੁਹਾਨੂੰ ਦੇਵਾਂਗੇ, ਸੱਤ ਰੁਪਏ ਸਸਤਾ ਦੇਵਾਂਗੇ, ਤੁਹਾਨੂੰ ਘਰੇ ਪਹੁੰਚਾਵਾਂਗੇ।
ਕਮਾਈਨਾ
ਇਹ ਇਸ ਤਰ੍ਹਾਂ ਮਾਰਕੀਟਿੰਗ ਕਰ ਰਹੇ।
ਕਿਹੜੇ ਕਿਹੜੇ ਬੰਦੇ ਇਨਵੋਲਵਮੈਂਟ ਨੇ ਜਿਹੜੇ ਹੁਣ ਤੱਕ ਸਾਹਮਣੇ ਆ ਚੁੱਕੇ ਆ, ਕੀ ਲੱਗਦਾ?
ਸਾਹਮਣੇ ਤੇ ਫਿਲਹਾਲ ਤਾਂ ਜਿਨ੍ਹਾਂ ਨੇ ਰਾਤ ਡਰਾਈਵਰ ਕੰਡਕਟਰ ਫੜਿਆ, ਕੋਈ ਇਹਨਾਂ ਨੇ ਕੋਈ ਨਾਮ ਦੱਸੇ ਨੇ ਕੋਈ, ਸਾਨੂੰ ਹਾਲੇ ਐਫ I R the copy ਨਹੀਂ ਮਿਲੀ। ਤੇ ਮੇਰੇ ਖਿਆਲ ਜੇ ਥੋਰਲੀ ਇਨਕੁਆਇਰੀ ਹੋਵੇ ਤਾਂ ਬਹੁਤ ਵੱਡਾ ਗਰੋਹ ਹੈ ਵੀ ਅਮਰੀਕਾ Punjab ਲੈਵਲ ਤੇ ਕੰਮ ਚੱਲ ਰਿਹਾ।
ਹਜ਼ਾਰ ਰੁਪਏ ਹੁਣ ਲੀਟਰ ਫੜਿਆ ਗਿਆ, ਅੱਗੇ ਕਿੰਨਾ ਕੁ ਵੇਚਤਾ ਹੋਣਾ ਇਹਨਾਂ ਨੇ?
ਦੇਖੋ ਜੀ, ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਤੀ ਵੀ ਜਿਹੜੇ ਪੰਪ ਵਾਲਿਆਂ ਦੇ ਨੇੜੇ ਤੇੜੇ ਭੱਠੇ ਨੇ ਜੀ ਕਮਾਈਨ ਵਾਲੇ, ਉਹਨਾਂ ਤੇ ਇਹ ਪਾ ਰਹੇ ਸੀਗੇ ਸੱਤ ਅੱਠ ਰੁਪਏ ਸਸਤਾ। ਫਿਰ ਸਾਡੇ ਪ੍ਰਧਾਨ ਜਨੇਜਾ ਜੀ, ਸਾਡੇ ਜੀਵਨ ਜੀ ਬਿੱਟੂ ਜੀ, ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆਹ ਆਪਣੇ ਇਲਾਕੇ 'ਚ ਹੋ ਰਿਹਾ। ਉਹਨਾਂ ਨੇ ਤੁਰੰਤ ਮੈਡਮ ਨੇ ਐਕਸ਼ਨ ਲੈਂਦਿਆਂ ਐਸਐਚਓ ਸਦਰ ਦੀ ਡਿਊਟੀ ਲਾਈ, ਚੌਂਕੀ ਇੰਚਾਰਜ ਦੀ ਡਿਊਟੀ ਲਾਈ, ਸਾਡੇ ਰੀਡਰ ਜਿਹੜੇ ਸੁਖਜਿੰਦਰ ਜੀਵਨ ਜੀ ਨੇ, ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇੱਥੇ ਇਹ ਜਿਹੜਾ ਮਾਲ ਰਿਕਵਰ ਕੀਤਾ। ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈ, ਉਹ ਵੀ Punjab ਲੈਵਲ ਦੀ ਸਪਲਾਈ ਕਰਦੇ ਨੇ, ਜਿਹਦੇ 'ਚ ਵੈਟ ਵੀ ਚੋਰੀ ਹੁੰਦਾ ਤੇ ਐਕਸਪੋਜ਼ਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ। ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ, ਮੰਨ ਲਓ ਅਸੀਂ ਸਾਰੇ ਪੰਪ ਵਾਲੇ ਖੜੇ ਆ, ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਹਿੰਦਾ ਜਿੱਥੇ ਤੁਹਾਨੂੰ ਸਾਨੂੰ ਅੱਠ ਰੁਪਏ ਸਸਤਾ ਮਿਲਦਾ ਸੀ, ਤੁਹਾਡੇ ਕੋਲ ਕਿਉਂ ਲਵਾਂਗੇ? ਤਕਰੀਬਨ ਸਾਰੇ ਪੰਪਾਂ ਤੇ ਇਹ ਨਾਭੇ 'ਚ ਇਫੈਕਟ ਹੋ ਰਿਹਾ ਸੀ। ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ੍ਹ ਇਹਨਾਂ ਨੇ ਫੜ ਲਈ। ਸਾਡੇ ਮੈਡਮ ਨੇ ਬੜੀ ਸਟਰਗਲ ਕੀਤੀ, ਰਾਤ ਬੈਠੇ ਰਹੇ ਇੱਥੇ ਕਾਫੀ ਚਿਰ, ਅਸੀਂ ਵੀ ਸਾਰੇ ਪੰਪ ਵਾਲੇ ਇੱਥੇ ਹੀ ਰਹੇ ਰਾਤ ਲੇਟ, ਤੇ ਫੜ ਕੇ ਇਹਨਾਂ ਨੇ ਹਾਲੇ ਅੱਗੋਂ ਤਫਤੀਸ਼ ਜਾਰੀ ਹੈ। ਉਹ ਜਿਹੜਾ ਦੱਸਣਗੇ ਤੁਹਾਨੂੰ ਸਾਡੇ ਪ੍ਰਧਾਨ ਜੀ ਦੱਸਣਗੇ।
ਇਹ ਕਿੰਨੇ ਕੁ ਲੀਟਰ ਵੇਚ ਚੁੱਕੇ ਨੇ ਇੱਥੇ ਤਾਂ? ਬਾਰਾਂ ਹਜ਼ਾਰ ਲੀਟਰ ਆ, ਹਜ਼ਾਰਾਂ ਦੀ ਲੀਟਰ।
ਨਹੀਂ, ਇਹ ਪਤਾ ਹੀ ਨਹੀਂ ਲੱਗਿਆ ਜਦੋਂ ਫੜੇ ਗਏ ਜੀ, ਤੇ ਇਹ ਦੱਸਣਗੇ ਜੀ, ਪੁਲਿਸ ਮਹਿਕਮੇ ਦੱਸਣਗੇ ਜੀ, ਤਫਤੀਸ਼ ਕਰ।
ਇੱਕ ਗਰੋਹ ਹੈ ਜੀ ਪੂਰੇ Punjab 'ਚ ਸਰਗਰਮ।
ਦੇਖੋ ਜੀ, ਅਸੀਂ ਤਾਂ ਨਾਭੇ ਸੂਚਨਾ ਦਿੱਤੀ ਹੈ, ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਹੈ ਵੀ ਇਹ ਜਿਹੜਾ ਹੋ ਰਿਹਾ ਇਨਲੀਗਲ ਹੋ ਰਿਹਾ, ਨਜਾਇਜ਼, ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਕਮਾਈਨਾਂ ਵਾਲਿਆਂ ਨੂੰ ਭੱਠਿਆਂ ਵਾਲੇ ਸਾਰੇ ਪਾ ਰਹੇ ਜੀ। ਭੱਠੇ ਵਾਲਿਆਂ ਨੇ ਸਸਤਾ ਲਿੱਤਾ ਜੀ, ਜਿੱਥੇ ਅੱਠ ਰੁਪਏ ਪੰਪ ਨਾਲੋਂ ਫਰਕ ਹੈ ਤਾਂ ਭੱਠੇ ਵਾਲੇ ਆਪੇ ਹੀ ਲੈਣਗੇ ਜੀ। ਆ ਚੱਕਰ।
ਅਸ਼ੋਕ ਜੀ, ਕਿਸ ਕੀ ਕਹੋਗੇ, ਇੱਕ ਵੱਡਾ ਗਰੋਹ Punjab ਦੇ ਵਿੱਚ ਤੇ Punjab ਨੂੰ ਵੈਟ ਦਾ ਵੱਡਾ ਨੁਕਸਾਨ?
ਸ਼ਰਮਾ ਜੀ, ਗੱਲ ਇਹ ਆ ਵੀ ਜਦੋਂ ਬੱਚਿਆਂ ਨੇ ਮਿਹਨਤ ਸਦਕੇ ਇਹ ਬਹੁਤ ਐਫਰਟਸ ਕਰਕੇ ਫੜੇ ਗਏ ਨੇ। ਸਾਡੇ ਪ੍ਰਧਾਨ ਸਾਹਿਬ ਜੁਨੇਜਾ ਜੀ, ਜੀਵਨ ਜੀ, ਖੰਨਾ ਸਾਹਿਬ, ਸਾਰਿਆਂ ਨੇ ਬੜੀ ਮਿਹਨਤ ਕਰੀ। ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਇਫੈਕਟ ਹੋ ਰਿਹਾ ਸੀ। ਇਹ ਸ਼ਰੇਆਮ ਭੱਠਿਆਂ ਤੇ, ਸ਼ਰੇਆਮ ਕੰਬਾਈਨਾਂ ਵਾਲਿਆਂ ਦੇ, ਸ਼ਰੇਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ। ਔਰ ਜਿਹਨੂੰ ਅੱਠ ਰੁਪਏ ਲੀਟਰ ਇਹ ਗੋਲਡੀ ਜੀ ਸਸਤਾ ਮਿਲੂਗਾ, ਉਹਨੇ ਸਾਡੇ ਕੋਲ ਕੀ ਕਰਨਾ ਆਉਣਾ? ਬਾਕੀ ਇਹ ਨਕਲੀ ਆ, ਬਾਕੀ ਤਾਂ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲਵ ਹੈ। ਬਹੁਤ ਵੱਡਾ ਅਸੀਂ ਤਾਂ ਇਹ ਜੱਜ ਕਰ ਰਹੇ ਹਾਂ, ਸਾਡੀ ਯੂਨੀਅਨ ਇਹ ਜੱਜ ਕਰ ਰਹੀ ਹੈ, ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰੇਆਮ ਪੂਰਾ ਤੇਰਾਂ ਪੰਦਰਾਂ ਹਜ਼ਾਰ ਦਾ ਲੀਟਰ ਦਾ ਟੈਂਕ ਮੌਕੇ ਤੇ ਬਰਾਮਦ ਹੋਇਆ। ਔਰ ਮੈਡਮ ਨੇ, ਜਿਹੜੇ ਡੀਐਸਪੀ ਮੈਡਮ ਨੇ, ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ, ਰਾਤ ਨੂੰ ਵੀ ਉਹਨਾਂ ਨੇ ਦੋ ਵਜੇ ਤੱਕ ਸਾਡਾ ਪੂਰਾ ਸਾਥ ਯੂਨੀਅਨ ਦਾ ਦਿੱਤਾ ਔਰ ਫੜ ਕੇ ਪਰਚਾ ਦਵਾਇਆ। ਔਰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦੀ ਇਨਕੁਆਇਰੀ ਪੂਰੀ ਹੋਣੀ ਚਾਹੀਦੀ ਆ, ਕੋਈ ਕਮੀ ਨਾ ਰਹੇ। ਔਰ ਜਿਹੜਾ ਸਾਡਾ ਰੁਜ਼ਗਾਰ ਹੈ ਕਿਸੇ ਦਾ ਵੀ ਹੋਵੇ, ਦੇਖੋ ਜਿਹੜਾ ਡੀਜ਼ਲ ਇਹ ਨਕਲੀ ਪਾ ਦੇਣਗੇ ਉਹ ਕੱਲ੍ਹ ਨੂੰ ਸੀਜ਼ ਹੁੰਦੀ ਆ, ਉਹ ਸਾਡੇ ਕੋਲੋਂ ਵੀ ਪਵਾਊਗਾ, ਕੱਲ੍ਹ ਨੂੰ ਸਾਡੇ ਨਾਲ ਤਾਂ ਲੜਾਈ ਹੋਣੀ ਨਾ ਵੀ ਤੁਸੀਂ ਡੀਜ਼ਲ ਦੇਤਾ ਗਲਤ। ਇਸ ਕਰਕੇ ਮੈਂ ਤਾਂ ਇਹੀ ਮੰਗ ਕਰਦੀ ਆ ਸਾਰੀ ਯੂਨੀਅਨ, ਮੁੱਖ ਮੰਤਰੀ ਸਾਹਿਬ ਤੋਂ ਵੀ, ਸਾਰੇ ਪ੍ਰਸ਼ਾਸਨ ਤੋਂ ਵੀ, ਪੁਲਿਸ ਅਫਸਰਾਂ ਤੋਂ ਵੀ, ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ।
ਇਹਨਾਂ ਜੀ ਅਸੀਂ ਨਾ ਮੈਂ ਸਮੇਤ ਸਭ ਆਪਣੇ ਮੁਲਾਜ਼ਮਾਂ ਦੇ ਅਸੀਂ ਨਾ ਰੋਟੀ ਪੁਲ ਮੌਜੂਦ ਸੀਗੇ ਗਸ਼ਤ ਦੇ ਸੰਬੰਧ ਦੇ ਵਿੱਚ। ਉੱਥੇ ਨਾ ਸਾਨੂੰ ਨਾ ਜੀਵਨ ਪ੍ਰਕਾਸ਼ ਪੁੱਤਰ ਬਲੈਤੀ ਰਾਮ ਵਾਸੀ ਪ੍ਰੀਤ ਵਿਹਾਰ ਨਾਭਾ ਨੇ ਇੱਕ ਇਹਦੇ ਨਾਲ ਸੀਗੇ ਅਮਰਦੀਪ ਸਿੰਘ, ਇਹ ਪੈਟਰੋਲ ਪੰਪ ਦੇ ਮਾਲਕ ਨੇ, ਸਾਰੇ ਐਸੋਸੀਏਸ਼ਨ ਦੇ ਬੰਦੇ ਆਏ ਸੀਗੇ ਨਾਲ। ਉਹਨਾਂ ਨੇ ਇੱਕ ਸਾਨੂੰ ਇਤਲਾਹ ਦਿੱਤੀ ਸੀਗੀ, ਆਪਣਾ ਬਿਆਨ ਲਿਖਾਇਆ ਕਿ ਜਿਹੜੇ ਹੈਗੇ ਆ ਇੱਕ ਤਾਂ ਹਰਦੀਪ ਸਿੰਘ ਖਹਿਰਾ ਪਿੰਡ ਲਾਹੌਰਾਂ ਦਾ, ਨਿਰਮਲਜੀਤ ਸਿੰਘ ਚੌਧਰੀ ਮਾਜਰੇ ਦਾ, ਇਹ ਸਾਰੇ ਨਾ ਬਾਹਰੋਂ ਤੇਲ ਲਿਆ ਕੇ ਸਸਤੇ ਰੇਟਾਂ 'ਤੇ ਭੱਠੇ ਦੇ ਭੱਠਿਆਂ 'ਤੇ ਸਪਲਾਈ ਕਰਦੇ ਆ ਅਤੇ ਤੇਲ ਵੀ ਉਹ ਦੂਜਾ ਕਹਿੰਦੇ ਵਧੀਆ ਨਹੀਂ ਹੁੰਦਾ ਹੈਗਾ ਜਿਹੜੇ ਹਿਸਾਬ ਨਾਲ ਉਹ ਦੱਸਦੇ ਸੀ।
ਜੀ
ਅਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਿਖਾਇਆ ਸੀਗਾ ਵੀ ਗੱਡੀ ਨੰਬਰ ਆਹ ਜਿਹੜੇ ਅੱਜ ਇਹ ਇਹਦੇ ਵਿੱਚ ਪੀ ਬੀ ਦਸ ਜੇ ਡੀ ਨੜਿਨਵੇਂ ਤਰਾਨਵੇਂ ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਏ ਨੇ ਇੱਧਰ ਆ ਭੋਜੋ ਵਾਲੀ ਰੋਡ ਜੋੜੇ ਜੋੜੇ ਪੁਲ ਵਾਲੀ ਸਾਈਡ 'ਤੇ, ਵੀ ਉੱਥੇ ਭੱਠੇ ਦੇ ਕੋਲੇ ਲੈ ਕੇ ਗੱਡੀ ਇਹ ਖੜ੍ਹੇ ਨੇ। ਇਹਨਾਂ ਦੇ ਬੰਦੇ ਆ ਜਿਹੜੇ ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸਿੰਘ ਵਾਸੀ ਪਿੰਡ ਅਚਲ ਦਾ ਹੈਗਾ, ਇਹ ਡਰਾਈਵਰ ਸੀਗਾ ਜੀ, ਅਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜੀਤਾ ਰਾਮ ਵਾਸੀ ਪਿੰਡ ਬਿੰਬੜ, ਇਹ ਭਵਾਨੀਗੜ੍ਹ ਥਾਣੇ 'ਚ ਪੈਂਦਾ ਜੀ। ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜ੍ਹੇ ਸੀਗੇ ਕਿਸੇ ਨੂੰ ਦੇਣ ਦੀ ਫਰਾਕ ਦੇ ਵਿੱਚ, ਉਹ ਅਸੀਂ ਰਾਉਂਡ ਅਪ ਕਰ ਲਏ ਜੀ।
ਸਰ,
ਕਿੰਨੇ ਬੰਦੇ ਨੇ ਟੋਟਲ ਹੋਰ ਵੀ ਜਿਹੜੇ ਇਹ 'ਚ ਗਰੋਹ ਆ ਕਹਿੰਦੇ ਕਾਫੀ ਵੱਡਾ?
ਕਿੰਨਿਆਂ ਦੇ ਪਰਚਾ ਦਰਜ ਕੀਤਾ?
ਫਿਲਹਾਲ ਤਾਂ ਚਾਰ ਬੰਦਿਆਂ 'ਤੇ ਕੇਸ ਰਜਿਸਟਰਡ ਕੀਤਾ ਸੀ।
ਕੌਣ ਕੌਣ ਨੇ ਚਾਰ ਜੀ ਇਸ ਤੋਂ ਇਲਾਵਾ ਦੋ ਹੋਰ?
ਇਹ ਹੈਗੇ ਨੇ ਜੀ, ਇੱਕ ਤਾਂ ਨਿਰਮਲਜੀਤ ਸਿੰਘ ਹੈਗਾ ਜੀ, ਤੇ ਇੱਕ ਹਰਦੀਪ ਸਿੰਘ ਖਹਿਰਾ ਹੈਗਾ ਜੀ, ਇਹ ਜਸਵੀਰ ਸਿੰਘ ਤੇ ਇੱਕ ਵਕੀਲ ਰਾਮ ਹੈਗਾ ਜੀ।
ਸਰ, ਕਿਹੜੀ ਧਾਰਾ
ਚਾਰਾਂ ਦੇ ਇਹ ਸੱਤ ਈ ਸੀ ਐਕਟ ਦੇ ਤਹਿਤ ਪਰਚਾ ਦਰਜ ਕਰਿਆ ਜੀ।
ਕਿੰਨਾ ਡੀਜ਼ਲ ਫੜਿਆ ਗਿਆ ਹੁਣ ਟੋਟਲ?
ਇਹ ਬ੍ਰਦਰ ਫੁੱਲ ਭਰਿਆ ਹੋਇਆ ਅੱਠ ਕੈਂਟਰ ਹੈਗਾ ਇਹ। ਉਹ ਬੁਲਾਇਆ ਮੇਅਰਮੈਂਟ ਵਾਸਤੇ ਅਸੀਂ, ਜਿਹੜਾ ਸੇਲ ਅਫਸਰ ਹੁੰਦਾ ਉਹ ਸਾਨੂੰ ਰਿਪੋਰਟ ਦਊਗਾ ਜੀ ਇਹਦੀ ਮੇਅਰਮੈਂਟ ਕਰਕੇ।
ਕਿੰਨਾ ਕੁ ਐਸਟੀਮੇਟ?
ਸਰ, ਇੱਕ ਗੋਰਖ ਧੰਦਾ ਕੀ ਹੈ ਪੂਰੇ Punjab ਦੇ ਵਿੱਚ ਚੱਲ ਰਿਹਾ ਜੀ?
ਇਹ ਲੱਗਿਆ ਨਹੀਂ ਪਤਾ ਕਿੱਥੋਂ ਆਇਆ ਸੀ, ਕਿੱਥੇ ਸੀਗਾ ਸਿਸਟਮ ਸਾਰਾ?
ਇਹਦੇ ਦੱਸਣ ਮੁਤਾਬਕ ਇਹ ਪਿੰਡ ਬਾਲੀਆਂ ਕੋਈ ਹੈਗਾ ਜੀ, ਇਹਨਾਂ ਦਾ ਡੰਪ ਡੁੰਪ ਬਣਿਆ ਹੋਇਆ ਸੰਗਰੂਰ ਡਿਸਟ੍ਰਿਕਟ ਦੇ ਵਿੱਚ, ਉੱਥੋਂ ਲੋਡ ਕਰਕੇ ਲੈ ਕੇ ਆਇਆ ਸੀ। ਅਸੀਂ ਉਹ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਦੇ ਦੌਰਾਨ ਉੱਥੇ ਜਾਵਾਂਗੇ, ਜੋ ਵੀ ਹੋਊਗਾ ਜੀ ਫੈਕਟ ਅੱਗੇ ਹੋਊ।
ਸਰ, ਕੋਈ ਰਿਕਾਰਡ ਮਿਲਿਆ, ਬਿੱਲ ਮਿਲਿਆ ਕੋਈ ਕਿਸੇ ਤਰ੍ਹਾਂ ਦਾ?
ਨਹੀਂ, ਕੋਈ ਇਹਨਾਂ ਨੇ ਬਿੱਲ ਬੁੱਲ ਸਾਨੂੰ ਕੋਈ ਪਰਮਿਟ ਕੁਛ ਨਹੀਂ ਪੇਸ਼ ਕੀਤਾ ਜੀ।
ਦੋ ਨੰਬਰ ਤੇ ਉਹ ਫਿਰ ਤਾਂ ਇਹ ਸਮਾਨ
ਇਹੀ ਹਲੇ ਦੇਖਦੇ ਹਾਂ ਜੀ, ਕਿ ਕਹਿ ਨਹੀਂ ਸਕਦੇ ਹੁਣ ਕੱਲ੍ਹ ਨੂੰ ਅਗਲਾ ਕੀ ਬਿੱਲ ਦਿੰਦਾ ਨਹੀਂ ਦਿੰਦਾ। ਸਾਨੂੰ ਕੋਈ ਸਾਡੇ ਕੋਲੇ ਕਿਸੇ ਨੇ ਕੋਈ ਬਿੱਲ ਲੈ ਕੇ ਨਹੀਂ ਆਇਆ।
ਜਿੱਥੇ ਡੰਪ ਆ, ਉੱਥੇ ਵੀ ਨਹੀਂ ਪਰਮਿਸ਼ਨ ਹੈਗੀ।
ਉੱਥੇ ਬ੍ਰਦਰ ਜਾਵਾਂਗੇ ਅਸੀਂ ਹਲੇ ਹਲੇ ਤਾਂ ਇਹਨਾਂ ਦਾ ਜਿਹੜਾ ਚੱਲ ਰਹੀ ਹੈ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਤੋਂ ਬਾਅਦ ਜਿਵੇਂ ਜਿਵੇਂ ਵੀ ਹੋਊਗਾ ਲੜੀ ਜੁੜੂਗੀ ਉਸ ਹਿਸਾਬ ਨਾਲ ਅਸੀਂ ਕਾਨੂੰਨੀ
ਹੂੰ
ਮੌਕੇ ਤੇ ਕੋਈ ਕਾਗਜ਼ ਦਿਖਾ ਪਾਏ ਇਹ, ਜਿਵੇਂ ਤੁਸੀਂ ਪੁੱਛਿਆ ਹੋਣਾ ਜਾਂ
ਕਾਰਵਾਈ ਕਰਾਂਗੇ। ਨਹੀਂ ਜੀ, ਨਹੀਂ ਕੋਈ ਲਾਇਸੈਂਸ ਪਰਮਿਟ ਕੁਛ ਨਹੀਂ ਦੱਸਿਆ ਜੀ ਇਹਨਾਂ ਨੇ।
ਕਿੰਨੇ ਰਾਉਂਡ ਅਪ ਕੀਤੇ ਨੇ ਬੰਦੇ ਜੀ ਹੁਣ ਮਾਮਲੇ?
ਹੁਣ ਸਰ ਅੱਗੇ।
ਦੋ ਕਿੱਤੇ ਨੇ ਜੀ, ਜਸਵੀਰ ਸਿੰਘ ਤੇ ਵਕੀਲ ਰਾਮ।
ਜਿਹੜੇ ਦੋ ਹੋਰ ਦਾ ਜ਼ਿਕਰ ਕਰ ਰਹੇ ਹੋ ਉਹ?
ਫਰਾਰ ਨੇ ਜੀ?
ਉਹ ਤਾਂ ਹਲੇ ਭੱਜੇ ਹੋਏ ਨੇ ਜੀ।